ਇਸ ਗੱਲ ਨੂੰ ਮਾਨਤਾ ਦਿੱਤੀ ਜਾਂਦੀ ਹੈ ਕਿ ਜਿਹੜਾ ਬੰਦਾ ਉੱਥੇ ਦੁੱਧ ਜਾਂ ਖੀਰ ਜਾ ਕੇ ਨਹੀਂ ਚੜਾਉਂਦਾ, ਉਹਦੀਆਂ ਮੱਝਾਂ ਮਰ ਜਾਂਦੀਆਂ ਨੇ, ਉਹਨੂੰ ਸਰਾਪ ਹੋ ਜਾਂਦਾ। ਸਹਿਮ ਅਸਹਿਮਤ ਹੋ ਇਸ ਗੱਲ ਦੇ ਨਾਲ?
ਗੁਰੂ ਅਰਜਨ ਦੇਵ ਜੀ ਦਾ ਇਤਿਹਾਸ ਪੜ੍ਹੋ ਤੇ ਉਹਨਾਂ ਗੋਇੰਦਵਾਲ ਸਾਹਿਬ ਤੋਂ ਜਦੋਂ ਤੁਰੇ ਸੀ ਨਾ, ਤੇ ਉਹਨਾਂ ਨੂੰ ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦਾ ਮੇਨ ਮਕਸਦ ਵੀ ਸ਼ੇਖ ਫਤਿਹ ਦੀ ਦੁਕਾਨ ਨੂੰ ਖਤਮ ਕਰਨਾ।
ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਵਿੱਚ ਸ਼ੇਖ ਫਤਿਹ ਦੀ ਭੂਮਿਕਾ ਵੀ ਰਹੀ।
ਉਹਨਾਂ ਸ਼ੇਖ ਫਤਿਹ ਦੀ ਗੱਲ ਕਰਾਂ, ਗੁਰੂ ਅਰਜਨ ਦੇਵ ਜੀ ਨੇ ਇੱਥੇ ਸਿੱਖੀ ਦਾ ਪ੍ਰਬੰਧ ਜਦੋਂ ਚਲਾਇਆ, ਸਿੱਖੀ ਦੀ ਲਹਿਰ ਚੱਲੀ, ਬਹੁਤ ਲੋਕ ਉਹ ਤੜਫ ਉੱਠੇ ਜਦੋਂ ਭਾਈ ਲੰਗਾਹ ਵਰਗੇ ਚੌਧਰੀ ਜਿਹੜੇ ਸੀ ਉਹਨਾਂ ਦੇ, ਉਹ ਜਦੋਂ ਸਿੱਖੀ ਸਿਧਾਂਤਾਂ ਦੇ ਵਿੱਚ ਆਏ। ਉੱਥੇ ਸ਼ੇਖ ਫਤਿਹ ਹੈ ਨਹੀਂ, ਉੱਥੇ ਉਹ ਗਾਵਾਂ ਦੁੱਧ ਕਿੱਦਾਂ ਦਿੰਦੀਆਂ ਜਿਹੜੀਆਂ ਇਹਨਾਂ ਦੁੱਧ ਗਾਵਾਂ ਦੇ ਰਹੀਆਂ। ਇਹ ਸਾਡੇ ਵਰਤ ਰੱਖਦੇ ਇੱਥੇ ਤੇ ਵਿਦੇਸ਼ਾਂ ਵਿੱਚ ਵਰਤ ਨਹੀਂ ਰੱਖਦੇ, ਉਹਨਾਂ ਦੇ ਘਰ ਵਾਲੇ ਵਰਤ ਥੋੜ੍ਹਾ ਜਾਂਦੇ। ਖੀਰ ਆ, ਖਾਣ ਵਾਲਾ ਪਦਾਰਥ ਆ, ਇਹਨੂੰ ਲੰਗਰਾਂ 'ਚ ਪਾਓ ਜੇ ਜ਼ਿਆਦੀ ਗੱਲ। ਜਿਹੜਾ ਇੱਧਰੋਂ ਗੁਰਦਾਸਪੁਰੋਂ ਆਉਂਦਾ, ਬਾਬਾ ਬਕਾਲਾ ਸਾਹਿਬ ਰਾਹ 'ਚ ਪੈਂਦਾ ਵਾ, ਲਾਗੇ ਤਰਨ ਤਾਰਨ ਸਾਹਿਬ ਆ, ਉੱਥੇ ਖਾਲੀ ਡਿੱਗੀਆਂ ਖੜਕਾਉਂਦੇ ਜਾ ਜਾ ਕੇ ਤੇ ਖੀਰਾਂ ਸ਼ੇਖ ਫਤਿਹ ਚੜਾਉਂਦੇ। ਪੁੱਤ ਦਿੰਦਾ ਲਾਲਾਂ ਵਾਲਾ ਪੀਰ ਜਿਹੜਾ ਲਾਲ ਬਖਸ਼ ਦਾ ਪੁੱਤ ਦਿੰਦਾ। ਤੇ ਜਿਹੜੀ ਆ ਕੁੱਤੀ ਆ ਜਾਂ ਆਪਾਂ ਸੂਰੀ ਵੇਹਦੇ ਆ, ਕਦੀ ਇਹ ਕਦੀ ਕਿਤੇ ਤੇ ਦੀਵਾ ਜਗਾਉਂਦੀ ਵੇਖੀ ਆ, ਕਦੇ ਚੌਲਾਂ ਦੀ ਦੇਗ ਚੜਾਉਂਦੀ ਵੇਖੀ ਆ? ਗੁਰੂ ਅਮਰਦਾਸ ਪਾਤਸ਼ਾਹ ਨੇ ਗੋਇੰਦਵਾਲ ਸਾਹਿਬ ਦੇ ਵਿੱਚ ਬੇਘਰਾਂ ਨੂੰ ਘਰ ਬਣਾ ਕੇ ਦਿੱਤੇ ਸੀ।
ਹੂੰ
ਭੁੱਖਿਆਂ ਬੰਦਿਆਂ ਵਾਸਤੇ ਚੌਵੀ ਘੰਟੇ ਲੰਗਰ ਦਾ ਪ੍ਰਬੰਧ ਕਰਕੇ ਦਿੱਤਾ ਹੈ ਵੀ ਲੋਕਾਂ ਦੀਆਂ ਲੋੜਾਂ ਵੀ ਨਾਲ ਹੋਣਗੀਆਂ ਤੇ ਲੋਕ ਜੁੜਨਗੇ।
ਗੁਰੂ ਸਾਹਿਬ ਦੇ ਸਿਧਾਂਤ ਨੇ ਜਿਹੜੇ ਜੰਗਲ ਦੇ ਵਿੱਚੋਂ ਸਿੱਖ ਨੂੰ ਕੱਢਿਆ ਸੀ, ਕਿ ਉਸੇ ਜੰਗਲ ਦੇ ਵਿੱਚ ਫਿਰ ਫਸਦੇ ਜਾ ਰਹੇ ਆ?
ਨਹੀਂ, ਉਹ ਉਦੋਂ ਵੀ ਜ਼ਿਆਦਾ ਕਸੂਤਾ ਫਸ ਗਿਆ। ਗਿਆਨ ਹੁੰਦਿਆਂ ਹੋਇਆਂ ਵੀ, ਦੀਵਾ ਹੁੰਦਿਆਂ ਹੋਇਆਂ ਵੀ ਖੂਹ 'ਚ ਛਾਲ ਮਾਰਨ ਵਾਲੀ ਗੱਲ ਹੋ ਗਈ। ਇਹਦੇ ਤੁਸੀਂ ਬੰਦਿਆਂ ਦੀਆਂ ਵਡਿਆਈਆਂ ਕਰੋ, ਜੇ ਤੁਸੀਂ ਜਿਹੜੇ ਬਾਬੇ ਵੀ ਨਹੀਂ ਉਹਨਾਂ ਦੀਆਂ ਵਡਿਆਈਆਂ ਕਰੋ, ਤੁਹਾਨੂੰ ਪੈਸੇ ਮਿਲਣਗੇ, ਤੁਹਾਨੂੰ ਪ੍ਰੋਗਰਾਮ ਮਿਲਣਗੇ। ਤੇ ਜੇ ਤੁਸੀਂ ਗੁਰਬਾਣੀ ਦੇ ਸਿਧਾਂਤ ਦੀ ਗੱਲ ਕਰੋਗੇ, ਤੁਹਾਡਾ ਵਿਰੋਧ ਹੋਊਗਾ। ਵੀ ਜੇ ਕੋਈ ਗੁਰਬਾਣੀ ਵਿੱਚ ਸਾਧੂ ਪਰਖੀ ਜਾਂ ਸੰਤਾਂ ਪਰਖੀ ਗੱਲ ਆਈ ਆ, ਤੇ ਜਿਹਨੂੰ ਲੋਕ ਬਾਬੇ ਨੂੰ ਮੰਨਦੇ, ਕਹਿੰਦੇ ਇਹੀ ਬਾਬਾ ਵਾ ਸਾਡਾ ਜਿਹੜਾ ਗੁਰਬਾਣੀ 'ਚ ਜਿਹਦਾ ਜ਼ਿਕਰ ਕੀਤਾ ਵਾ। ਤੇ ਅੱਜ ਬਾਬੇ ਵੀ ਜਿਹੜੇ ਆ ਉਹ ਆਪ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਪਲਪਣਗੇ ਡਾਢਾ ਬਹਿਣ ਡਏ। ਇੱਥੇ ਝੂਠ ਬੋਲੀ ਜਾਂਦੇ ਫੇਰ ਬ੍ਰਹਮ ਗਿਆਨੀ ਹੈ, ਇੱਥੇ ਬਲਾਤਕਾਰ ਦੇ ਕੇਸ ਚੱਲਦੇ ਫੇਰ ਬ੍ਰਹਮ ਗਿਆਨੀ।
ਹੂੰ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਗੁਰਾਂ ਦੇ ਨਾਮ ਦੇ ਉੱਪਰ ਵਸਣ ਵਾਲੇ ਪੰਜਾਬ ਦੇ ਸਾਹਮਣੇ ਬੇਹੱਦ ਵੱਡੀਆਂ ਚੁਣੌਤੀਆਂ ਨਜ਼ਰ ਆਉਂਦੀਆਂ ਨੇ। ਮੌਜੂਦਾ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਜ਼ਿਕਰ ਸਿੱਖ ਪ੍ਰਚਾਰਕਾਂ ਦੇ ਵੱਲੋਂ ਛਿੜਦਾ ਹੈ ਕਿ ਪੰਜਾਬ ਦੀ ਧਰਤੀ ਦੇ ਉੱਪਰ ਲਗਾਤਾਰ ਜਿੱਥੇ ਡੇਰਾਵਾਦ ਦਾ ਪਸਾਰਾ ਹੋਇਆ ਤਾਂ ਉੱਥੇ ਪੀਰਖਾਨੇ ਵੀ ਬਣਾਏ ਗਏ ਨੇ, ਜਿਨ੍ਹਾਂ ਦੀ ਸਿੱਖ ਇਤਿਹਾਸ ਦੇ ਵਿਰੋਧ ਦੇ ਵਿੱਚ ਭੂਮਿਕਾ ਰਹੀ ਹੈ। ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਸਿੱਖ ਵਿਦਵਾਨ ਪ੍ਰਚਾਰਕ ਗਿਆਨੀ ਪ੍ਰਗਟ ਸਿੰਘ ਤਿੰਮੋਵਾਲ ਨੇ। ਉਹ ਗਾਹੇ ਬਗਾਹੇ ਇਹਨਾਂ ਤਮਾਮ ਸਾਰੇ ਮਸਲਿਆਂ ਦੇ ਉੱਪਰ ਜ਼ਿਕਰ ਕਰਦੇ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਦੇ। ਭਾਈ ਸਾਹਿਬ, ਸਵਾਗਤ ਹੈ ਜੀ ਸਭ ਤੋਂ ਪਹਿਲਾਂ ਜੀ।
ਖਾਲਸਾ ਵਾਹਿਗੁਰੂ ਫਤਿਹ, ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਦੋਂ ਵੀ ਸੰਗਤ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਹੋ ਤਾਂ ਡੇਰਾਵਾਦ ਦੇ ਨਾਲ ਨਾਲ ਪੀਰਖਾਨਿਆਂ ਦੇ ਉੱਪਰ ਬੋਲਣ ਦਾ ਤੁਹਾਡਾ ਕਾਰਨ ਕੀ ਹੈ ਜੀ?
ਦੇਖੋ ਜੀ, ਪੀਰਖਾਨੇ ਜਿਹੜੇ ਆ ਇਹ ਜ਼ਿਆਦਾਤਰ ਬਾਰਾਂ ਸੌ ਤੇ ਵੀਹ ਦੇ ਲਾਗੇ ਜਿਹੜਾ ਵਾ ਵੀ ਇਹ ਗਾਜੀ ਖਾਂ ਦੇ ਲਾਗੇ ਇੱਕ ਨਗਾਹੇ ਵਾਲਾ ਜਿਹੜਾ ਵਾ ਪਿੰਡ ਨਿਗਾਹ ਵਾ, ਗਾਜੀ ਖਾਂ ਪਾਕਿਸਤਾਨ ਦੇ ਵਿੱਚ ਅੱਜ ਕੱਲ੍ਹ।
ਹੂੰ
ਉਹ ਇਧਰ ਪੰਜਾਬ ਦੀ ਧਰਤੀ 'ਤੇ ਤਾਂ ਨਹੀਂ ਆਇਆ, ਪਰ ਪੀਰਖਾਨੇ ਉਹਨੇ ਜਿਹੜੇ ਸੀ ਉਹਦੇ ਪ੍ਰਚਾਰਕਾਂ ਨੇ ਹਰ ਪਿੰਡ ਦੇ ਵਿੱਚ ਹੀ, ਜਿਹਨੂੰ ਲੱਖਾਂ ਦਾ ਦਾਤਾ, ਸਖੀ ਸਰਵਰ, ਨਿਗਾਹੇ ਵਾਲਾ, ਲਾਲਾਂ ਵਾਲਾ ਪੀਰ ਕਰਕੇ ਵੀ ਮੰਨਿਆ ਜਾਂਦਾ। ਇਹਦੀ ਜਗ੍ਹਾ ਅੱਜ ਵੀ ਜਿਹੜੀਆਂ ਪਿੰਡਾਂ ਦੇ ਵਿੱਚ ਮੌਜੂਦ ਆ।
ਹੂੰ
ਉਹਨਾਂ ਦਾ ਵਹਿਮ ਭਰਮ ਇਹ ਵੀ ਪੁੱਤ ਮਿਲਣਾ ਤੇ ਪੀਰ ਨੇ ਦੇਣਾ ਵਾ, ਦੁੱਧ ਮਿਲਣਾ ਤੇ ਪੀਰ ਨੇ ਦੇਣਾ ਵਾ। ਜਿੱਦਾਂ ਆਮ ਜਿਹੜੇ ਜੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਵਿਦਵਾਨ ਬੰਦੇ ਹੋਏ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹ ਰੱਬ ਦੀ ਹੋਣ ਦੇ ਉਲਟ ਪ੍ਰਚਾਰ ਕੀਤਾ ਜਾ ਰਿਹਾ। ਜਿਵੇਂ ਇੱਕ ਦਾਦੂ ਨੇ ਵੀ ਗੱਲ ਬੜੀ ਕਮਾਲ ਦੀ ਕਹੀ ਆ, ਦਾਦੂ ਦੁਨੀਆ ਬਾਵਰੀ ਮੜੀਆਂ ਪੂਜੇ ਊਤ, ਆਪ ਵਿਚਾਰੇ ਕਬਰ ਮੈਂ ਕਿਸ ਬਖਸ਼ੇਂਗੇ ਪੂਤ।
ਹੂੰ
ਉਹ ਦਾਦੂ ਕਹਿੰਦਾ ਵੀ ਜਿਹੜੇ ਆਪ ਕਬਰਾਂ 'ਚ ਸੜ ਰਹੇ ਉਹਨਾਂ ਕਿਸੇ ਨੂੰ ਪੁੱਤ ਕੀ ਦੇਣੇ ਜਿਹੜੇ ਆਪ ਕਬਰਾਂ 'ਚ ਪੈ ਗਏ। ਹਾਂਜੀ, ਤੇ ਉਹ ਉਹਨਾਂ ਸਮਿਆਂ 'ਚ ਵੇਖੋ ਉਹਨਾਂ ਵੀ ਇਹ ਗੱਲ ਨੂੰ ਵੇਖਿਆ ਵੀ ਇਹ ਲੋਕ ਜਿਹੜੇ ਆ ਵੀ ਕਿਰਾਏ ਪੈ ਗਏ ਆ, ਲੋਕ ਦੂਜੇ ਪਾਸੇ ਤੁਰ ਪਏ ਆ ਵੀ ਜਿਹੜੇ ਪੁੱਤ ਮਿਲਣਾ, ਦੁੱਧ ਮਿਲਣਾ, ਕਿਉਂਕਿ ਗੁਰਬਾਣੀ ਜਿਹੜੀ ਆ ਇਹਨਾਂ ਚੀਜ਼ਾਂ ਦਾ ਖੰਡਨ ਕਰਦੀ ਆ।
ਹੂੰ
ਗੁਰਬਾਣੀ ਕਹਿੰਦੀ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕ ਹੈ ਭਗਵਾਨ, ਕਿ ਦਾਤਾ ਦੇਣ ਵਾਲਾ ਇੱਕ ਹੀ ਭਗਵਾਨ ਹੈ।
ਹੂੰ
ਆਪਾਂ ਬਾਰ-ਬਾਰ ਗੁਰਬਾਣੀ ਪੜ੍ਹਦੇ ਤੇ ਇੱਕ ਦਾਤੇ ਦੀ ਗੱਲ ਗੁਰਬਾਣੀ ਵਿੱਚ ਬੜੀ ਵਾਰ ਆਈ ਹੈ ਕਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਹਾਂਜੀ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਇਹ ਇੱਕ ਸਭਨਾ ਜੀਆਂ ਕਾ ਇੱਕ ਦਾਤਾ, ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ।
ਹੂੰ
ਇਹ ਦਾਤਾ ਉਹ ਹੁੰਦਾ ਵਾ ਜਿਹਦੀਆਂ ਦਾਤਾਂ ਆਪਣੀਆਂ ਹੋਣ, ਜਿਹੜੀਆਂ ਕਿਸੇ ਕੋਲ ਲੈ ਕੇ ਵੰਡਣ ਵਾਲਾ ਦਾਤਾ ਕਿੱਦਾਂ ਖਵਾ ਸਕਦਾ?
ਹੂੰ
ਤੇ ਬੰਦੇ ਦੀ ਤੇ ਦਾਤ ਹੀ ਕੋਈ ਨਹੀਂ। ਬੰਦਾ ਤੇ ਜਦੋਂ ਆਉਂਦਾ ਵਾ ਗਿੱਠ ਕੱਪੜਾ ਵੀ ਲੈ ਕੇ ਨਹੀਂ ਆਉਂਦਾ, ਤੇ ਦਾਤ ਬੰਦੇ ਦੀ ਕਿਹੜੀ ਆ? ਜੇ ਸਾਰਾ ਕੁਝ ਹੀ ਆਪਾਂ ਧਰਤੀ 'ਤੇ ਪੈਦਾ ਹੁੰਦੇ ਆ ਤੇ ਸਾਰਾ ਕੁਝ ਧਰਤੀ 'ਤੇ ਸਾਨੂੰ ਕਿਉਂਕਿ ਪਹਿਲਾਂ ਹੀ ਮੌਜੂਦ ਆ ਜਿਹੜਾ ਮਿਲਦਾ ਵਾ, ਅਸੀਂ ਆਪ ਨਹੀਂ ਲੈ ਕੇ ਕੁਝ ਵੀ ਆਏ।
ਤਰਨਤਾਰਨ ਸਾਹਿਬ ਦੇ ਨਾਲ ਸੰਬੰਧਿਤ ਧਰਤੀ ਬਹੁਤ ਪਵਿੱਤਰ ਹੈ। ਇੱਥੇ ਗੁਰੂ ਅਰਜਨ ਪਾਤਸ਼ਾਹ ਆਏ ਨੇ, ਗੁਰੂ ਰਾਮਦਾਸ ਮਹਾਰਾਜ ਆਏ ਨੇ ਔਰ ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੇ ਇਤਿਹਾਸਕ ਪਹਿਲੂ ਜਾਣੇ ਜਾ ਸਕਦੇ ਨੇ। ਫਿਰ ਕੀ ਲੱਗਦਾ ਕਿ ਤਰਨਤਾਰਨ ਦੇ ਨੇੜਲੇ ਪਿੰਡ ਪਿੰਡ ਦੇ ਵਿੱਚ ਇੱਕ ਸ਼ੇਖ ਫਤਿਹ ਨਾਮ ਦੀ ਜਗ੍ਹਾ ਹੈ, ਫਿਰ ਉਹ ਸ਼ੇਖ ਫਤਿਹ ਦੇ ਉੱਪਰ ਖੀਰ ਚੜ੍ਹਾਈ ਜਾਂਦੀ ਹੈ, ਦੁੱਧ ਚੜ੍ਹਾਇਆ ਜਾਂਦਾ, ਤੇ ਇਸ ਗੱਲ ਨੂੰ ਮਾਨਤਾ ਦਿੱਤੀ ਜਾਂਦੀ ਹੈ ਕਿ ਜਿਹੜਾ ਬੰਦਾ ਉੱਥੇ ਦੁੱਧ ਜਾਂ ਖੀਰ ਜਾ ਕੇ ਨਹੀਂ ਚੜ੍ਹਾਉਂਦਾ ਉਹਦੀਆਂ ਮੱਝਾਂ ਮਰ ਜਾਂਦੀਆਂ ਨੇ, ਉਹਨੂੰ ਸਰਾਪ ਹੋ ਜਾਂਦਾ। ਸਹਿਮ ਅਸਹਿਮਤ ਹੋ ਇਸ ਗੱਲ ਦੇ ਨਾਲ ਤੁਸੀਂ?
ਵੇਖੋ ਜੇ ਅਸੀਂ ਇਹ ਗੱਲ ਨਾਲ ਸਹਿਮਤ ਤਾਂ ਹੋਈਏ ਵੀ ਜੇ ਵਿਦੇਸ਼ਾਂ ਦੇ ਵਿੱਚ ਦੁੱਧ ਜ਼ਿਆਦਾ ਆਪਣੇ ਦੇਸ਼ ਨਾਲੋਂ, ਨਾਰਵੇ ਆ, ਇੰਡੋਨੇਸ਼ੀਆ ਵਾ, ਜਿੱਥੇ ਬਹੁਤ ਜ਼ਿਆਦਾ ਦੁੱਧ ਉਹਨਾਂ ਦੀ ਗਾਵਾਂ ਜਿਹੜੀਆਂ ਵਾ ਸੌ ਸੌ ਲੀਟਰ ਤੱਕ ਵੀ ਸੁਣਿਆ ਵੀ ਦਿੰਦੀਆਂ ਵਾ ਗਾਵਾਂ ਦਾ ਦੁੱਧ।
ਹੂੰ
ਉੱਥੇ ਸ਼ੇਖ ਪਤਾ ਹੀ ਹੈ ਨਹੀਂ, ਉੱਥੇ ਉਹ ਗਾਵਾਂ ਦੁੱਧ ਕਿੱਦਾਂ ਦਿੰਦੀਆਂ ਜਿਹੜੀਆਂ ਇੰਨੇ ਇੰਨਾ ਦੁੱਧ ਗਾਵਾਂ ਦੇ ਰਹੀਆਂ। ਹੁਣ ਵੇਖੋ ਸਾਡਾ ਦੇਸ਼ ਜਿਹੜਾ ਵਾ ਨਾ, ਇਹਦੇ ਵਿੱਚ ਵਹਿਮ ਭਰਮ ਬਹੁਤ ਕੰਮ ਕਰਨ ਡਿਆ ਵਾ। ਹੁਣ ਜੇ ਮੰਨ ਲਿਆ ਜਾਵੇ ਕਿ ਸਾਡੇ ਵਰਤ ਰੱਖਦੇ ਇੱਥੇ, ਤੇ ਵਿਦੇਸ਼ਾਂ ਵਿੱਚ ਵਰਤ ਨਹੀਂ ਰੱਖਦੇ, ਉਹਨਾਂ ਦੇ ਘਰ ਵਾਲੇ ਵਰਤ ਥੋੜ੍ਹਾ ਜਾਂਦੇ ਵੀ ਸਾਡੇ ਘਰ ਵਾਲੇ ਦੀ ਉਮਰ ਲ- ਵੱਡੀ ਵਾਸਤੇ ਜਿਹੜਾ ਵਾ ਵੀ ਸਾਲ ਬਾਅਦ ਵਰਤ ਰੱਖਣਾ ਪੈਂਦਾ।
ਹੂੰ।
ਤੇ ਵਿਦੇਸ਼ਾਂ ਦੇ ਵਿੱਚ ਲక్ష్ਮੀ ਦੀ ਪੂਜਾ ਨਹੀਂ ਕਰਦੇ। ਹੁਣ ਅਰਬ ਦੇਸ਼ 'ਚ ਲక్ష్ਮੀ ਦੀ ਪੂਜਾ ਥੋੜ੍ਹਾ ਕਰਦੇ ਆ, ਤੇ ਕੁਵੈਤ ਦਾ ਇੱਕ ਰੁਪਈਆ ਹੋਵੇ ਤੇ ਦੋ ਸੌ ਸੱਠ ਰੁਪਈਏ ਬਣ ਰਿਹਾ। ਇਹਦਾ ਮਤਲਬ ਵੀ ਲక్ష్ਮੀ ਪੂਜਾ ਸਾਡੇ ਕੋਲ ਕਰਾ ਰਹੀ ਆ ਤੇ ਧਨ ਸਾਰਾ ਵਿਦੇਸ਼ਾਂ ਨੂੰ ਦੇ ਦੇ ਰਹੀ ਹੈ। ਹਾਂਜੀ, ਹੁਣ ਸੱਪ ਦੀ ਪੂਜਾ ਆਪਾਂ ਕਰਦੇ ਆ।
ਹੂੰ।
ਚਾਈਨਾ ਦੇ ਵਿੱਚ ਸੱਪ ਜਿਹੜਾ ਵਾ ਉਹ ਲੋਕ ਜਿਹੜਾ ਸਭ ਤੋਂ ਮਹਿੰਗਾ ਵਿਕਦਾ, ਉਹਦਾ ਵੀ ਲੋਕ ਮੀਟ ਖਾਂਦੇ। ਅਰਬ ਦੇਸ਼ ਦੇ ਲੋਕ ਜਿਹੜੇ ਆ ਉਹ ਗਾਵਾਂ ਖਾ ਲੈਂਦੇ ਆ।
ਹੂੰ।
ਤੇ ਕੀ ਉਹ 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 ਸ- ਸਾਰੇ ਲੋਕ ਸਾਡੇ ਤੋਂ ਗਾਂਹ ਨਹੀਂ ਗਏ ਜਾਂ ਉਹ ਸਾਡੇ ਤੋਂ ਪਿੱਛੇ ਚਲੇ ਗਏ? ਬਾਕੀ ਜਿਹੜੀ ਪੀ ਪੀ- ਇਹ ਜਿਹੜਾ ਸ਼ੇਖ ਫਤਿਹ ਦੀ ਗੱਲ ਹੈ, ਇਹਦੀ ਸਾਨੂੰ ਤੇ ਬੜੀ ਬੜੀ ਹੈਰਾਨਗੀ ਹੁੰਦੀ ਕਈ ਵਾਰ। ਸ਼ੇਖ ਫਤਿਹ ਸਾਡੇ ਤੋਂ ਥੋੜ੍ਹਾ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ, ਇਹ ਤੋਂ ਜ਼ਿਆਦਾ ਨਹੀਂ ਗਾ। ਜੇ ਧਾਰਨਾ ਥਾਣੀ ਜਾਈਏ ਤੇ ਸਾਡੇ ਕੋਲ ਸਾਰਾ ਇੱਥੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਹੋਊਗਾ ਸ਼ੇਖ ਫਤਿਹ। ਹੁਣ ਸ਼ੇਖ ਫਤਿਹ ਚਲੋ ਉੱਥੇ ਲੋਕ ਜ਼ਿਆਦਾਤਰ ਸਾਡੇ ਸਰਦਾਰ ਲੋਕ ਪੱਗਾਂ ਵਾਲੇ ਹੀ ਉੱਥੇ ਜਾਂਦੇ ਆ। ਉੱਥੇ ਇਸਲਾਮ ਧਰਮ ਨੂੰ ਪੰਜ ਨਮਾਜ਼ਾਂ ਪੜ੍ਹਨ ਵਾਲਾ ਬੰਦਾ ਮੁਸਲਮਾਨ ਨੂੰ ਕਾਦੀਆਂ ਦੇ ਵਿੱਚ ਆ, ਕਦੀ ਕਾਦੀਆਂ ਤੋਂ ਬੰਦਾ ਜਾਂਦਾ ਨਹੀਂ ਵੇਖਿਆ ਅਸੀਂ ਵੀ ਕਾਦੀਆਂ ਤੋਂ ਜਾਂਦਾ ਹੋਵੇ ਤੇ ਪੁੱਛਦਾ ਹੋਵੇ ਸ਼ੇਖ ਫਤਿਹ ਨੂੰ ਰਾਹ ਕਿਹੜਾ ਜਾਂਦਾ। ਜਿੰਨੇ ਪੁੱਛਦੇ ਆ ਜਾਂ ਤੇ ਉਹ ਸਿਰ ਤੇ ਪੱਗ ਬੱਧੀ ਹੁੰਦੀ ਆ ਜਾਂ ਦਾੜਾ ਹੁੰਦਾ ਵਾ, ਤੇ ਜਾਂ ਕਈ ਬੰਦੇ ਅੰਮ੍ਰਿਤਧਾਰੀ ਵੀ ਜਿਹੜੇ ਉਹ ਸ਼ੇਖ ਫਤਿਹ ਖੀਰ ਲੈ ਕੇ ਜਾਂਦੇ।
ਹੂੰ।
ਹੁਣ ਜੇ ਉੱਥੇ ਵੇਖਿਆ ਜਾਏ ਸ਼ੇਖ ਫਤਿਹ, ਤੇ ਸ਼ੇਖ ਫਤਿਹ ਜਿਹੜੀ ਉਹ ਪਦਾਰਥ ਆ, ਆਪਾਂ ਜੇ ਗੁਰਬਾਣੀ ਦੇ ਮੁਤਾਬਕ ਹੀ ਚੱਲੀਏ ਤੇ ਦੁੱਧ ਨੂੰ ਗੁਰਬਾਣੀ ਵਿੱਚ ਅੰਮ੍ਰਿਤ ਕਿਹਾ, ਪਸ਼ੂ ਮਿਲੇ ਚੰਗਿਆਈਆਂ ਖੜਖਾਏ ਅੰਮ੍ਰਿਤ ਦੇ।
ਹੂੰ।
ਤੇ ਜਿਹੜਾ ਬੰਦਾ ਅੰਮ੍ਰਿਤ ਨੂੰ ਪੈਰਾਂ 'ਚ ਸੁੱਟਦਾ, ਕੁੱਤਿਆਂ ਅਗਾੜੀ ਸੁੱਟਦਾ, ਅਗਾੜੀ ਦੇ ਕੁੱਤੇ ਵਿੱਚ ਤੁਰੇ ਫਿਰਨ, ਤੇ ਮੈਂ ਤੇ ਕਹੂੰਗਾ ਵੀ ਇਹ ਬੰਦੇ ਨੂੰ ਤੇ ਉਹੀ ਗਿਆਨ ਕੋਈ ਨਹੀਂ ਜ਼ਿੰਦਗੀ ਦਾ ਹੈਗਾ ਜਿਹੜਾ ਅੰਮ੍ਰਿਤ ਜਾ ਕੇ ਉੱਥੇ ਸੁੱਟ ਕੇ ਆਉਣ ਡਿਆ।
ਹੂੰ।
ਖੀਰ ਆ, ਖਾਣ ਵਾਲਾ ਪਦਾਰਥ ਆ, ਇਹਨੂੰ ਲੰਗਰਾਂ 'ਚ ਪਾਓ ਜੇ ਜ਼ਿਆਦੀ ਗੱਲ। ਜਿਹੜਾ ਇੱਧਰੋਂ ਗੁਰਦਾਸਪੁਰੋਂ ਆਉਂਦਾ, ਬਾਬਾ ਬਕਾਲਾ ਸਾਹਿਬ ਰਾਹ 'ਚ ਪੈਂਦਾ ਵਾ, ਲਾਗੇ ਤਰਨਤਾਰਨ ਸਾਹਿਬ ਆ, ਉੱਥੇ ਖਾਲੀ ਡਿੱਗੀਆਂ ਖੜਕਾਉਂਦੇ ਜਾ ਜਾ ਕੇ ਤੇ ਖੀਰਾਂ ਸ਼ੇਖ ਫਤਿਹ ਚੜਾਉਂਦੇ। ਹੁਣ ਧੰਨ ਗੁਰੂ ਅਰਜਨ ਦੇਵ ਜੀ ਦਾ ਇਤਿਹਾਸ ਪੜ੍ਹੋ ਤੇ ਉਹਨਾਂ ਗੋਇੰਦਵਾਲ ਸਾਹਿਬ ਤੋਂ ਜਦੋਂ ਤੁਰੇ ਸੀ ਨਾ, ਤੇ ਉਹਨਾਂ ਨੂੰ ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦਾ ਮੇਨ ਮਕਸਦ ਵੀ ਸ਼ੇਖ ਫਤਿਹ ਦੀ ਦੁਕਾਨ ਨੂੰ ਖਤਮ ਕਰਨਾ, ਇੱਥੇ ਵਹਿਮ ਭਰਮ ਖਤਮ ਕਰਨਾ ਲੋਕਾਂ ਦੇ ਦਿਲਾਂ 'ਚ।
ਹੂੰ।
ਸਤਿਗੁਰੂ ਮੰਢਾਲੇ ਵਿੱਚ ਆਉਂਦੇ ਆ, ਮੰਢਾਲਾ ਖਡੂਰ ਸਾਹਿਬ ਦੇ ਲਾਗੇ ਆ। ਮੰਢਾਲੇ ਦੇ ਪਿੰਡ ਸ- ਗੁਰੂ ਅਰਜਨ ਦੇਵ ਨੂੰ ਬਹਿਣ ਨਹੀਂ ਦਿੰਦੇ, ਠਾਲ ਦਿੰਦੇ ਉੱਥੋਂ ਵੀ ਤੁਸੀਂ ਵੇਖੋ ਪੀਰਾਂ ਦੇ ਖਿਲਾਫ ਗੱਲ ਕਰਦੇ ਜੇ, ਦੁੱਧ ਪੁੱਤ ਪੀਰ ਦਿੰਦੇ ਆ। ਉਹਨਾਂ ਕਿਹਾ ਵੀ ਤੁਹਾਡੀ ਇਹ ਜਿਹੜੀ ਸੋਚਣ ਆ ਇਹ ਬਿਲਕੁਲ ਗਲਤ ਆ, ਦਾਤਾਂ ਦੇਣ ਵਾਲਾ ਰੱਬ ਆ, ਰੱਬ ਹੀ ਦਿੰਦਾ ਦਾਤਾਂ, ਸ਼ੇਖ ਫਤਿਹ ਸਦਾ ਨਹੀਂ ਰਹਿਣਾ, ਇਹ ਸਦਾ ਦਾਤਾਂ ਦਿੰਦੇ ਦੇ ਰਹੇ ਦੇਖ ਸਕਦਾ ਸਾਰੀ ਦੁਨੀਆ ਨੂੰ ਕੀੜੀ ਤੋਂ ਲੈ ਕੇ ਹਾਥੀ ਤੱਕ ਦਾਤਾਂ ਮਿਲਣੀਆਂ।
ਹੂੰ।
ਹੁਣ ਜੇ ਆਪਾਂ ਅੰਦਾਜ਼ਾ ਲਾਈਏ ਵੀ ਚਲੋ ਆਪਾਂ ਕਹਿੰਦੇ ਪੁੱਤ ਦਿੰਦਾ ਲਾਲਾਂ ਵਾਲਾ ਪੀਰ ਜਿਹੜਾ ਪੁ- ਲਾਲ ਬਖਸ਼ ਦਾ ਪੁੱਤ ਦਿੰਦਾ, ਤੇ ਜਿਹੜੀ ਆ ਕੁੱਤੀ ਆ ਜਾਂ ਆਪਾਂ ਸੂਰੀ ਵੇਹਦੇ ਆ, ਕਦੀ ਇਹ ਕਦੀ ਕਿਤੇ ਤੇ- ਤੇ ਦੀਵਾ ਜਗਾਉਂਦੀ ਵੇਖੀ ਆ, ਕਦੇ ਚੌਲਾਂ ਦੀ ਦੇਗ ਚੜਾਉਂਦੀ ਵੇਖੀ ਆ? ਇਹਨਾਂ ਦੇ ਛੇ ਛੇ ਸੱਤ ਸੱਤ ਕਤੂਰੇ ਹੁੰਦੇ ਆ, ਸੂਰੀ ਦੇ ਬਾਰਾਂ ਬਾਰਾਂ ਤੇਰਾਂ ਤੇਰਾਂ ਚੌਦਾਂ ਬੱਚੇ ਆ, ਤੇ ਉਹ ਕਦੀ ਵੀ ਕਿਤੇ ਕੋਈ ਕਿਸੇ ਬਾ- ਜਾਂਦੀ ਉਹਨਾਂ ਦੀ ਪੈਦਾਇਸ਼ ਜਾਂ ਤੇ ਇਕੱਲੀ ਬੰਦੇ ਦੀ ਗੱਲ ਹੈ, ਸਾਰੀ ਦੁਨੀਆ ਦੀ ਲੁਕਾਈ ਦੀ ਪੈਦਾਇਸ਼ ਚੱਲਣ ਡਈ ਆ।
ਹੂੰ। ਹੂੰ।
ਤੇ ਜਦੋਂ ਕੁਦਰਤ ਸਾਰਿਆਂ ਨੂੰ ਚਲਾ ਰਿਹਾ, ਕਿਉਂਕਿ ਸਾਹਿਬਾਂ ਦਾ ਪਾਵਨ ਬ- ਗੁਰਬਾਣੀ ਵਿੱਚ ਵੀ ਆਪਣਾ ਵੀ ਨਿਰੰਕਾਰ, ਕਿਉਂਕਿ ਸਗਲੀ ਕੀ ਚਿੰਤਾ ਜਿਸ ਮਨ ਮਾਹੇ ਤਿਸ ਤੇ ਬਿਰਥਾ ਕੋਈ ਨਾ ਉਹ ਤੋਂ ਕੋਈ ਵਿਰਥਾ ਨਹੀਂ, ਸਾਰੇ ਉਹਦੀ ਨਜ਼ਰ ਸਭ ਨਦਰੀ ਹੇਠ ਚਲਾਏ ਦਾ, ਸਭ ਉਹਦੀ ਨਜ਼ਰ ਦੇ ਵਿੱਚ ਹੈ।
ਹੂੰ।
ਫੇਰ ਸਤਿਗੁਰੂ ਕੱਦੀ ਆ ਕੇ ਬਹਿੰਦੇ, ਕੱਦਾਂ ਵਾਲੇ ਲੋਕ ਠਾਲ ਦਿੰਦੇ ਆ। ਫੇਰ ਮਹਾਰਾਜ ਆਪ ਜ਼ਮੀਨ ਮੁੱਲ ਲੈ ਕੇ ਤਰਨ ਤਾਰਨ ਦੇ ਵਿੱਚ ਸਤਿਗੁਰੂ ਨੇ ਆਪ ਜਾ ਕੇ ਦੂਖ ਨਿਵਾਰਨ ਬਣਾਇਆ, ਕੋਹੜੀ ਬੰਦਿਆਂ ਨੂੰ ਰਿਹਾਇਸ਼ ਦਾ ਪ੍ਰਬੰਧ ਕਰਕੇ ਦਿੱਤਾ ਵੀ ਜਿੰਨਾ ਚਿਰ ਲੋਕਾਂ ਨੂੰ ਲੋਕਾਂ ਦੀਆਂ ਸਹੂਲਤਾਂ ਦੇ ਨਾਲ ਨਾ ਨਾ ਜੋੜਿਆ, ਓਨਾ ਚਿਰ ਸਿੱਖੀ ਸਿਧਾਂਤ ਨਾਲ ਲੋਕਾਂ ਨੇ ਨਹੀਂ ਜੁੜਨਾ।
ਹੂੰ
ਦੇਖੋ, ਜੇ ਆਪਾਂ ਨੂੰ ਇਕੱਲੀ ਸਿੱਖੀ ਦੀ ਗੱਲ ਕਰੀਏ ਨਾ ਵੀ ਸਿੱਖੀ ਨਾਲ ਜੁੜ ਜਾਓ ਜੁੜ ਜਾਓ, ਪਰ ਗੁਰੂਆਂ ਦੇ ਇਤਿਹਾਸ ਨੂੰ ਮੁੱਖ ਰੱਖ ਕੇ ਵੇਖੋ ਵੀ ਗੁਰੂ ਅਮਰਦਾਸ ਪਾਤਸ਼ਾਹ ਨੇ ਗੋਇੰਦਵਾਲ ਸਾਹਿਬ ਦੇ ਵਿੱਚ ਬੇਘਰਾਂ ਨੂੰ ਘਰ ਬਣਾ ਕੇ ਦਿੱਤੇ ਸੀ।
ਹੂੰ
ਭੁੱਖਿਆਂ ਬੰਦਿਆਂ ਵਾਸਤੇ ਚੌਵੀ ਘੰਟੇ ਲੰਗਰ ਦਾ ਪ੍ਰਬੰਧ ਕਰਕੇ ਦਿੱਤਾ ਹੈ ਵੀ ਲੋਕਾਂ ਦੀਆਂ ਲੋੜਾਂ ਵੀ ਨਾਲ ਹੋਣਗੀਆਂ ਤੇ ਲੋਕ ਜੁੜਨਗੇ। ਗੁਰੂ ਰਾਮਦਾਸ ਜੀ ਨੇ ਇੱਕ ਬਾਜ਼ਾਰ ਬਣਾਇਆ, ਗੁਰੂ ਬਾਜ਼ਾਰ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਮਸ਼ਹੂਰ ਆ। ਬਵੰਜਾ ਤਰ੍ਹਾਂ ਦੇ ਕਿਰਤੀ ਲੋਕਾਂ ਨੂੰ ਦੁਕਾਨਾਂ ਬਣਾ ਕੇ ਦਿੱਤੀਆਂ, ਰਿਹਾਇਸ਼ ਦਾ ਪ੍ਰਬੰਧ ਕਰਕੇ ਦਿੱਤਾ ਵੀ ਇੱਥੇ ਜਿਹੜੇ ਜੇ ਤਾਂ ਹੀ ਸਿੱਖੀ ਦੇ ਨਾਲ ਲੋਕ ਜੁੜਨਗੇ।
ਹੂੰ
ਜੇ ਮੰਨ ਲਓ ਜੇ ਉਹ ਘਰ ਉਹਦੇ ਘਰ ਹੀ ਹੈ ਨਹੀਂ, ਉਹਦੇ ਕੋਲ ਖਾਣਾ ਹੀ ਹੈ ਨਹੀਂ, ਤੇ ਉਹ ਗੱਲ ਸਿੱਖੀ ਦੀ ਸੁਣੂਗਾ ਕਿੱਦਾਂ?
ਹੂੰ ਹੂੰ
ਅੱਜ ਦੇਖਿਆ ਜਾਏ ਨਾ, ਆਪਾਂ ਗੱਲ ਕਰੀਏ ਸਿੱਖੀ ਦੀ, ਤੇ ਜਿੱਥੇ ਜਿੱਥੇ ਅੱਜ ਪੜ੍ਹਾਈ ਦਾ, ਜਿੱਥੇ ਜਿੱਥੇ ਵੀ ਕੋਈ ਚੀਜ਼ਾਂ ਵਾ, ਉਹ ਅੱਜ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਹਨੂੰ ਧਰਮਸ਼ਾਲਾ ਕਹਿੰਦੇ, ਧਰਮਸ਼ਾਲਾ ਦੇ ਵਿੱਚ ਜਿਹੜਾ ਭੁੱਖਾ ਬੰਦਾ ਵੀ ਉਹਦੇ ਵਾਸਤੇ ਜਿਹੜਾ ਸੀ ਉਹ ਪ੍ਰਸ਼ਾਦਾ ਚਾਹੀਦਾ, ਨੰਗੇ ਵਾਸਤੇ ਕੱਪੜਾ ਚਾਹੀਦਾ, ਬਿਮਾਰ ਵਾਸਤੇ ਦਵਾਈ ਦਾ ਪ੍ਰਬੰਧ ਚਾਹੀਦਾ, ਇਹ ਲੋੜਾਂ ਸੀ।
ਗੁਰੂ ਸਾਹਿਬ ਦੇ ਸਿਧਾਂਤ ਨੇ ਜਿਹੜੇ ਜੰਗਲ ਦੇ ਵਿੱਚੋਂ ਸਿੱਖ ਨੂੰ ਕੱਢਿਆ ਸੀ, ਕਿ ਉਸੇ ਜੰਗਲ ਦੇ ਵਿੱਚ ਫਿਰ ਫਸਦੇ ਜਾ ਰਹੇ ਆ?
ਨਹੀਂ, ਉਹ ਉਦੋਂ ਵੀ ਜ਼ਿਆਦਾ ਕਸੂਤਾ ਫਸ ਗਿਆ। ਉਦੋਂ ਤੇ ਗਿਆਨ ਨਹੀਂ ਸੀ, ਤੇ ਗਿਆਨ ਤੋਂ ਬਗੈਰ ਬੰਦੇ ਜੇ ਅੰਧ ਵਿਸ਼ਵਾਸ ਫਸ ਗਏ।
ਹੂੰ
ਹੁਣ ਤੇ ਗਿਆਨ ਹੁੰਦਿਆਂ ਹੋਇਆਂ ਵੀ, ਦੀਵਾ ਹੁੰਦਿਆਂ ਹੋਇਆਂ ਵੀ ਖੂਹ 'ਚ ਛਾਲ ਮਾਰਨ ਵਾਲੀ ਗੱਲ ਹੋ ਗਈ। ਹੁਣ ਗੁਰਬਾਣੀ, ਸੁਖਮਨੀ ਸਾਹਿਬ ਦੀ ਗੁਰਬਾਣੀ ਪੜ੍ਹਨ ਵਾਲੇ ਬੰਦੇ ਤੁਸੀਂ ਵੇਖੋ, ਗੁਰਬਾਣੀ ਕਹਿੰਦੀ ਆ ਵੀ ਰੱਬ ਹੀ ਸਭ ਕੁਝ ਆ, ਸਭ ਕੁਝ ਰੱਬ ਕਰਦਾ ਵਾ, ਤੇ ਉਹ ਵੀ ਬਾਬੇ ਦੇ ਚੱਕਰਾਂ 'ਚ ਜਾ ਕੇ ਚੌਂਕੀਆਂ ਭਰਨ ਡਿਆ ਆ, ਜਾ ਕੇ ਉਹ ਵੀ ਚੌਲਾਂ ਦੀਆਂ ਦੇਗਾਂ ਲਵਾਉਣ ਡਿਆ, ਉਹ ਵੀ ਜਾ ਕੇ ਉੱਥੇ ਦੀਵੇ ਜਗਾਉਣ ਡਿਆ। ਹਾਂਜੀ, ਹੁਣ ਮੰਨ ਲਓ ਸ਼ੇਖ ਫਤਿਹ, ਮੈਂ ਸ਼ੇਖ ਫਤਿਹ ਦੀ ਗੱਲ ਕਰਾਂ, ਗੁਰੂ ਅਰਜਨ ਦੇਵ ਜੀ ਨੇ ਇੱਥੇ ਸਿੱਖੀ ਦਾ ਪ੍ਰਬੰਧ ਜਦੋਂ ਚਲਾਇਆ, ਸਿੱਖੀ ਦੀ ਲਹਿਰ ਚੱਲੀ, ਬਹੁਤ ਲੋਕ ਉਹ ਤੜਫ ਉੱਠੇ ਜਦੋਂ ਭਾਈ ਲੰਗਾਹ ਵਰਗੇ ਚੌਧਰੀ ਜਿਹੜੇ ਸੀ ਇਹਨਾਂ ਦੇ, ਉਹ ਜਦੋਂ ਸਿੱਖੀ ਸਿਧਾਂਤਾਂ ਦੇ ਵਿੱਚ ਆ ਗਏ।
ਹੂੰ
ਅੱਜ ਤਰਨ ਤਾਰਨ ਦੇ ਏਰੀਏ ਨੂੰ ਤੁਸੀਂ ਤਾਂ ਮੰਨੋ, ਸ਼ਹਾਦਤਾਂ ਵਾਲੇ ਪੱਖ ਦੇ ਵਿੱਚ, ਹਰ ਪੱਖ ਦੇ ਵਿੱਚ ਲੋਕ ਅੱਗੇ ਕਿਉਂ ਆ? ਕਿ ਇੱਥੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਵਿੱਚ ਪਿਆਰ ਬੜਾ ਸੀ ਗੁਰੂ ਅਰਜਨ ਦੇਵ ਦੇ ਨਾਲ, ਤੇ ਸਿੱਖਾਂ ਨੇ ਸੰਘਰਸ਼ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ ਜੀ।
ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਵਿੱਚ ਸ਼ੇਖ ਫਤਿਹ ਦੀ ਭੂਮਿਕਾ ਵੀ ਰਹੀ ਹੈ।
ਉਹਨਾਂ ਦੀ ਬਹੁਤ ਭੂਮਿਕਾ ਵਾ। ਜਿਹੜੇ ਨਕਸ਼ਬੰਦੀ ਵਾਲੇ ਜਿਹੜੇ ਸੀ, ਉਹ ਸਾਰੇ ਇਸ ਇਸ ਜਮਾਤ ਨਾਲ ਜੁੜੇ ਸੀ ਸਾਰੇ ਉਹ, ਕਿਉਂਕਿ ਗੁਰੂ ਅਰਜਨ ਦੇਵ ਨੂੰ ਉਹ ਚਾਹੁੰਦੇ ਨਹੀਂ ਸੀ ਕਿ ਸਿੱਖੀ ਦਾ, ਅੱਜ ਵੀ ਤੁਸੀਂ ਅੰਦਾਜ਼ਾ ਲਾਓ, ਅੱਜ ਵੀ ਤੁਸੀਂ ਸਿੱਖ ਜਿਹੜਾ ਵਾ, ਜੇ ਤੇ ਤੁਸੀਂ ਬੰਦਿਆਂ ਦੀਆਂ ਵਡਿਆਈਆਂ ਕਰੋ, ਜੇ ਤੁਸੀਂ ਜਿਹੜੇ ਬਾਬੇ ਵੀ ਨਹੀਂ ਉਹਨਾਂ ਦੀਆਂ ਵਡਿਆਈਆਂ ਕਰੋ, ਤੁਹਾਨੂੰ ਪੈਸੇ ਮਿਲਣਗੇ, ਤੁਹਾਨੂੰ ਪ੍ਰੋਗਰਾਮ ਮਿਲਣਗੇ, ਤੇ ਜੇ ਤੁਸੀਂ ਗੁਰਬਾਣੀ ਦੇ ਸਿਧਾਂਤ ਦੀ ਗੱਲ ਕਰੋਗੇ ਤੁਹਾਡਾ ਵਿਰੋਧ ਹੋਊਗਾ।
ਹੂੰ ਹੂੰ
ਅੱਜ ਮੰਨ ਲਓ ਆਪਾਂ ਗੁਰਬਾਣੀ ਆ, ਜੇ ਗੁਰਬਾਣੀ ਆਪਾਂ ਜੇ ਉਹਨੂੰ ਵਿਚਾਰਦੇ ਨਹੀਂ ਗੇ, ਤੇ ਅੱਜ ਇਹ ਇਹ ਸਭ ਤੋਂ ਵੱਡਾ ਭੁਲੇਖਾ ਆ ਵੀ ਜੇ ਕੋਈ ਗੁਰਬਾਣੀ ਵਿੱਚ ਸਾਧੂ ਪਰਖੀ ਜਾਂ ਸੰਤਾਂ ਪਰਖੀ ਗੱਲ ਆਈ ਆ, ਤੇ ਜਿਹਨੂੰ ਲੋਕ ਬਾਬੇ ਨੂੰ ਮੰਨਦੇ, ਕਹਿੰਦੇ ਇਹੀ ਬਾਬਾ ਵਾ ਸਾਡਾ ਜਿਹੜਾ ਗੁਰਬਾਣੀ 'ਚ ਜਿਹਦਾ ਜ਼ਿਕਰ ਕੀਤਾ ਵਾ, ਅਜੇ ਗੁਰੂ ਸਾਹਿਬਾਨਾਂ ਨੇ ਕਿਸੇ ਨਾਂ ਦਾ ਜ਼ਿਕਰ ਨਹੀਂ ਕੀਤਾ।
ਤੇ ਅੱਜ ਜੇ ਅੰਦਾਜ਼ਾ ਲਾਇਆ ਜਾਵੇ ਤੇ ਅੱਜ ਬਾਬੇ ਵੀ ਜਿਹੜੇ ਆ ਉਹ ਆਪ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਪਣਗੇ ਡਾਢਾ ਬਹਿਣ ਡਏ, ਆਪ ਉਹ ਆਪਣੀ ਦੁਕਾਨਦਾਰੀਆਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਉਹ ਗੱਲ ਨੂੰ ਪ੍ਰਵਾਹ ਨਹੀਂ ਕਰਦੇ। ਹੁਣ ਮੰਨ ਲਓ ਜੇ ਆਪਾਂ ਸ਼ਬਦ ਬੋਲ ਦਈਏ, ਗੱਜ ਸਾਡੇ ਤਰ੍ਹਾਂ ਤਰ੍ਹਾਂ ਧੋਤੀਆਂ ਤੇਰੇ ਪੈਣ ਤੱਕ ਗਲੀ ਜਿੰਨਾ ਜਪ ਮਾਰੀਆਂ ਲੋਟੇ ਹੱਥ ਨੂੰ ਵਗ, ਉਹ ਹਰ ਕੇ ਸੰਤਨਾ ਆਖੀਏ ਬਨਾਰਸ ਕੇ ਠੱਗ। ਤੇ ਜਿਹੜਾ ਪ੍ਰਚਾਰ ਕਵੇ ਚਰਨ ਸਾਧ ਕੇ ਧੋਏ ਤੇ ਪੀਓ, ਅਰਪ ਸਾਧ ਕੋ ਆਪਣਾ ਜੀਓ, ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਕੁਰਬਾਨ।
ਹੂੰ
ਉਹ ਕਹਿੰਦੇ ਵੀ ਇਹ ਪ੍ਰਚਾਰਕ ਜਿਹੜਾ ਉਹਨਾਂ ਵੇਖੋ ਸਾਧੂਆਂ ਦੀ ਗੱਲ ਦੱਸ ਰਿਹਾ, ਜਿਹੜਾ ਸਾਡਾ ਬਾਬਾ ਵਾ ਅਸਲੀ ਸਾਧੂ ਇਹੀ ਆ। ਗੁਰਬਾਣੀ ਜਿਹਨੂੰ ਸਾਧੂ ਮੰਨਦੀ ਆ, ਲੋਕ ਨਹੀਂ ਮੰਨਦੇ, ਜਿਹਨੂੰ ਲੋਕ ਮੰਨਦੇ ਗੁਰਬਾਣੀ ਉਹਨੂੰ ਸਾਧੂ ਨਹੀਂ ਮੰਨਦੇ।
ਹੂੰ
ਕਿਉਂਕਿ ਗੁਰਬਾਣੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਵੀ ਮਹਾਰਾਜ ਨੇ ਇਹ ਇਹੀ ਸਿਧਾਂਤ ਦਿੱਤਾ, ਮਿਥਿਆ ਨਾ ਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ, ਪਰ ਤਰੈ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗੇਤ, ਕਰਨਾ ਸੁਣੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ, ਗੁਰ ਪ੍ਰਸਾਦ ਵਿਖਿਆ ਪਰਹਰੇ, ਮਨ ਕੀ ਬਾਸ਼ਨਾ ਮਨ ਤੇ ਟਰੇ, ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਦੇ ਕੋ ਐਸਾ ਅਪਰਸ। ਕੋਈ ਕਹਿੰਦੇ ਕਰੋੜਾਂ ਵਿੱਚੋਂ ਇੱਕ ਆ ਜਿਹਨੇ ਉਹ ਸਿਧਾਂਤ ਦੇ ਵਿੱਚ ਜਿਹੜਾ ਵੀ ਉਹ ਝੂਠ ਨਹੀਂ ਬੋਲਦਾ, ਇੱਥੇ ਝੂਠ ਬੋਲੀ ਜਾਂਦੇ ਫੇਰ ਬ੍ਰਹਮ ਗਿਆਨੀ ਹੈ, ਇੱਥੇ ਬਲਾਤਕਾਰ ਦੇ ਕੇਸ ਚੱਲਦੇ ਫੇਰ ਬ੍ਰਹਮ ਗਿਆਨੀ ਹੈ।
ਹੂੰ
ਹਾਂਜੀ, ਅੱਜ ਉਹ ਜਿਹੜੀ ਵਿਚਾਰਧਾਰਾ ਜਿਹੜਾ ਵਹਿਮ ਭਰਮ ਹੀ ਉਹ ਸਿਖਰਾਂ ਤੇ ਕਿਉਂ ਹੋਇਆ ਵੀ ਵਹਿਮ ਭਰਮ ਜਿਹੜਾ ਸਾਡਿਆਂ ਬਾਬਿਆਂ ਵੀ ਵਹਿਮ ਭਰਮ ਦਾ ਹੀ ਪ੍ਰਚਾਰ ਕੀਤਾ ਵਾ, ਸਿੱਖੀ ਸਿਧਾਂਤ ਦਾ ਪ੍ਰਚਾਰ ਨਹੀਂ ਹੋਇਆ।
ਤੁਸੀਂ ਇਸ ਚੀਜ਼ ਦਾ ਜ਼ਿਆਦਾ ਐਨਾਲਿਸਿਸ ਕੀਤਾ ਤੇ ਆਮ ਕਰਕੇ ਸਟੇਜਾਂ ਤੋਂ ਵੀ ਵਿਖਿਆਨ ਕਰਦੇ ਹੋ ਪੀਰਾਂ ਦਾ, ਜਿਸ ਤਰੀਕੇ ਦੇ ਨਾਲ ਪੀਰਾਂ ਦੀ ਪੂਜਾ ਦੇ ਵਿੱਚ ਕਹਿ ਸਕਦੇ ਕਿ ਵੱਡਾ ਇੱਕ ਤਰ੍ਹਾਂ ਦੇ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਧੜਾ ਉਹਨਾਂ ਨੂੰ ਉਪਾਸ਼ਕ ਮੰਨਦਾ ਹੈ। ਤੇ ਜਦੋਂ ਇਸਲਾਮਿਕ ਮੱਤ ਨੂੰ ਪੜ੍ਹਦੇ ਹੋ ਜਾਂ ਇਸਲਾਮਿਕ ਲੋਕਾਂ ਨੂੰ ਦੇਖਦੇ ਹੋ ਕਿ ਉਹ ਵੀ ਇਸ ਤਰੀਕੇ ਦੇ ਨਾਲ ਆਪਣੇ ਪੀਰਾਂ ਦੀ ਜਾਂ ਇਹਨਾਂ ਕਬਰਾਂ ਦੀ, ਮੜ੍ਹੀ ਮਸਾਨਾਂ ਦੀ ਪੂਜਾ ਕਰਦੇ ਆ?
ਇਸਲਾਮ ਧਰਮ ਤੇ ਇਹਨਾਂ ਚੀਜ਼ਾਂ ਨੂੰ ਰੱਦ ਕਰਦਾ ਵਾ, ਇਸਲਾਮ ਧਰਮ ਤੇ ਇਹਨਾਂ ਚੀਜ਼ਾਂ ਨੂੰ ਮੰਨਦਾ ਹੀ ਨਹੀਂ।
ਹੂੰ
ਤੁਸੀਂ ਤੁਹਾਡੇ ਬੱਚੇ ਅਰਬ ਦੇਸ਼ 'ਚ ਗਏ, ਅਰਬ ਦੇਸ਼ 'ਚ ਜਦ ਚੌਲਾਂ ਦੀ ਲਵਾਉਂਦਾ ਕੋਈ, ਉੱਥੇ ਮੇਲਾ ਮਨਾਉਂਦਾ ਕੋਈ?
ਹੂੰ
ਉੱਥੇ ਇਹ ਕੰਮ ਕਰਦੇ ਨਹੀਂ ਉਹ। ਉਹਦੇ ਸਭ ਇਹਨਾਂ ਚੀਜ਼ਾਂ ਨੂੰ ਸਮਝਦੇ ਆ ਇਹ ਬੰਦਾ ਕਰਨ ਵਾਲਾ ਕਾਫਰ ਆ।
ਹੂੰ
ਇਸਲਾਮ ਧਰਮ ਦੇ ਵਿੱਚ ਜਿਹੜਾ ਵਹਿਮਾਂ ਭਰਮਾਂ ਨੂੰ ਮੰਨਣ ਵਾਲਾ ਉਹ ਤੇ ਮੰਨਦੇ ਹੀ ਨਹੀਂ ਇਹਨਾਂ ਚੀਜ਼ਾਂ ਨੂੰ। ਹਾਂਜੀ, ਇਹ ਚੀਜ਼ਾਂ ਸਾਡੇ 'ਚ ਹੀ ਕੁੱਟ ਕੇ ਭਰੀਆਂ ਗਈਆਂ। ਜ਼ਿਆਦਾ ਤੁਸੀਂ ਵੇਖੋ ਜਿੰਨਾ ਵੀ ਜ਼ਿਆਦਾ ਵਾ ਵਹਿਮ ਭਰਮ ਤੇ ਸਾਡੇ ਅਖਬਾਰਾਂ ਵਿੱਚ ਪ੍ਰਚਾਰਿਆ ਜਾ ਰਿਹਾ, ਟੀ ਵੀ 'ਤੇ ਪ੍ਰਚਾਰਿਆ ਜਾ ਰਿਹਾ ਵਾ। ਕੁਝ ਇਹੋ ਜਿਹੇ ਚੈਨਲ ਆ ਜਿੱਥੇ ਸਵੇਰੇ ਬੰਗਾਲੀ ਬਾਬੇ ਦਾ ਆਉਂਦਾ ਵਾ, ਬੰਗਾਲੀ ਬਾਬੇ ਨੂੰ ਮਿਲੋ ਤੁਹਾਡੇ ਘਰ ਦੇ ਅੱਗੇ, ਤੇ ਗੁਰਬਾਣੀ ਕੁਝ ਹੋਰ ਕਹਿ ਰਹੀ ਆ, ਪ੍ਰਚਾਰ ਕੁਝ ਹੋਰ ਹੋ ਰਿਹਾ ਵਾ।
ਹੂੰ
ਅੱਜ ਤੁਸੀਂ ਕਿਹੜਾ ਵਹਿਮ ਭਰਮ ਨਹੀਂ, ਨਗਾ ਨਗਾ ਤੱਕ ਪ੍ਰਚਾਰ ਕੀਤਾ ਜਾ ਰਿਹਾ।
ਹੂੰ
ਹਾਂਜੀ, ਸਾਰਾ ਕੁਝ ਹੀ ਆ। ਜਿਹੜਾ ਹੁਣ ਜਿਹੜੇ ਜਿਹੜੇ ਸਨਾਤਨ ਧਰਮ ਦੇ ਲੋਕ ਆ ਉਹਨਾਂ ਨੂੰ ਪਤਾ ਵੀ ਜਿਹੜਾ ਜੋਤਿਸ਼ ਆ, ਜੋਤਿਸ਼ ਦੇ ਵਿੱਦਿਆ। ਹਾਂਜੀ, ਅੱਜ ਲੋਕ ਪੀ ਐਚ ਡੀ ਕਰਨਾ ਜੋਤਿਸ਼ ਦੇ ਉੱਤੇ, ਕਈ ਬੰਦੇ ਜਿਹੜੇ ਆ ਉਹ ਪਾ ਦੇ ਨਾਂ ਤੇ ਲੁੱਟਿਆ ਜਾ ਰਿਹਾ।
ਹੂੰ
ਹਾਂਜੀ, ਪੀਰਾਂ ਦੇ ਨਾਂ ਤੇ ਅਨਪੜ੍ਹ ਬੰਦੇ ਜਿਹੜੇ ਨਸ਼ਈ ਬੰਦੇ ਆ, ਸ਼ਰਾਬੀ ਬੰਦੇ ਆ, ਉਹ ਜਗ੍ਹਾ ਦੇ ਉੱਤੇ ਬੈਠੇ ਆ। ਜਿਹੜੇ ਬੀੜੀਆਂ ਪੀਣ ਵਾਲੇ ਆ, ਜਿਹੜੇ ਸ਼ਰਾਬਾਂ ਪੀਣ ਵਾਲੇ ਆ, ਉਹ ਲੋਕਾਂ ਨੂੰ ਉਪਦੇਸ਼ ਦੇ ਰਿਹਾ। ਤੇ ਜਿਹੜੇ ਜਿਹੜੇ ਲੋਕ ਉਹਨਾਂ ਉਹਨਾਂ ਦੇ ਜੀਵਨ ਨੂੰ ਵੇਖ ਕੇ ਵੇਖੋ, ਧਾਰਮਿਕ ਬੰਦੇ ਦੇ ਜੀਵਨ ਤੋਂ ਹੀ ਲੋਕ ਸੇਧ ਲੈਂਦੇ ਆ।
ਜੇ ਅੱਜ ਮੈਂ ਕਹਿੰਦਾ ਸਮਾਜ ਦੇ ਵਿੱਚ ਜੇ ਸਾਡੇ ਪੰਜਾਬ ਦੇ ਬਾਬੇ ਜੇ ਚਾਹੁੰਦੇ ਕਿ ਇਹਨਾਂ ਇਹਨਾਂ ਚੀਜ਼ਾਂ 'ਚੋਂ ਲੋਕਾਂ ਨੂੰ ਮੁਕਤ ਕਰਨਾ ਵਾ ਨਾ, ਤੇ ਉਹ ਖੁਦ ਗੁਰਬਾਣੀ ਦਾ ਸਤਿਕਾਰ ਆਪ ਕਰਦੇ ਤੇ ਆਪ ਗੁਰਬਾਣੀ ਦੇ ਉੱਤੇ ਪਹਿਰਾ ਦਿੰਦੇ। ਜਿੱਦਾਂ ਮੰਨ ਲਓ ਕਈ ਬਾਬੇ, ਕਈ ਅੱਜ ਦੇ ਅੱਜ ਦੇ ਯੁੱਗ ਵਿੱਚ ਵੀ ਕਈ ਬਾਬੇ ਜਿਨ੍ਹਾਂ ਨਾਲ ਪਰਿਵਾਰ ਜੁੜੇ ਆ, ਜਦੋਂ ਬਾਬੇ ਨੂੰ ਸੁਨੇਹਾ ਦੇਣ ਜਾਂਦੇ, ਬਾਬਾ ਜੀ ਗੁਰ ਲੜਕੀ ਦਾ ਵਿਆਹ ਕਰਨਾ, ਜੇ ਬਾਬਾ ਕਹੇ ਵੀ ਲੜਕੀ ਦਾ ਵਿਆਹ ਕਰਨਾ, ਜੇ ਰਹਿਤ ਮਰਜ਼ਾਦਾ ਵਿੱਚ ਕਰੋਗੇ ਤੇ ਤੁਹਾਡੇ ਘਰ ਹੀ ਪੈਰ ਪਾਉਣਾ, ਨਹੀਂ ਤੇ ਤੁਹਾਡੇ ਤੁਹਾਡੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
ਉਹ ਬਾਬਾ ਕੀ ਕਹਿੰਦਾ ਵੀ ਤੁਸੀਂ ਅਖੰਡ ਪਾਠ ਦਾ ਭੋਗ ਪਹਿਲਾਂ ਪਾ ਲਓ, ਅਸੀਂ ਆ ਜਾਂਗੇ, ਸਾਨੂੰ ਤੁਸੀਂ ਰਸ ਪਾਣੀ ਜਿਹੜੀ ਦੇਣੀ ਉਹੀ ਆਪਣੇ ਛਕ ਛਕਾ ਲਵਾਂਗੇ, ਉਦੋਂ ਬਾਅਦ ਤੁਸੀਂ ਵਿਆਹ ਭਾਵੇਂ ਪੈਲਸ 'ਚ ਕਰੋ, ਭਾਵੇਂ ਘਰ ਕਰੋ, ਡੀਜੇ ਵਜਾਓ, ਗਾਉਣ ਵਾਲੀ ਲਿਆਓ, ਜੋ ਮਰਜ਼ੀ ਕਰੋ।
ਹੂੰ
ਬਾਬੇ ਨੇ ਜ਼ਿੰਮੇਵਾਰੀ ਨਹੀਂ ਸਮਝੀ ਆਪਣੀ। ਹੁਣ ਮੰਨ ਲਓ ਜੇ ਕੋਈ ਕਹਿੰਦਾ ਬਾਪੂ ਸਾਡੇ ਬਾਬਾ ਜੀ ਬਾਪੂ ਚਲਾ ਕਾਲ ਚਲਾਣਾ ਕਰ ਗਿਆ, ਤੁਸੀਂ ਭੋਗ ਤੇ ਬਾਬਾ ਕਹਿੰਦਾ ਗੱਲ ਸੁਣੋ, ਪੰਗਤ ਲੱਗੂਗੀ, ਦਾਲ ਫੁਲਕਾ ਚੱਲੂਗਾ, ਇਹਦੋਂ ਬਾਅਦ ਜੇ ਕਰੇਗਾ ਤੁਸੀਂ ਤੇਰੇ ਪੈਰ ਨਹੀਂ ਪਾਉਣਾਗਾ।
ਹੂੰ
ਕਿਉਂਕਿ ਧਾਰਮਿਕ ਪੱਖ ਤੋਂ ਲੋਕ ਬਾਬਿਆਂ ਨਾਲ ਜੁੜੇ ਆ ਤੇ ਬਾਬਿਆਂ ਨੂੰ ਚਾਹੀਦਾ ਗੁਰਮਤਿ ਨਾਲ ਜੋੜਨਾ, ਬਾਬਿਆਂ ਨੇ ਤੇ ਆਪਣੇ ਨਾਲ ਜੋੜ ਲਏ। ਜੀ ਨੁਕਸਾਨ ਇੱਥੇ ਹੋਇਆ ਵਾ ਵੀ ਉਹਨਾਂ ਉਹਨਾਂ ਦੀ ਗੱਲ ਛੱਡੋ ਤੁਸੀਂ, ਜਿਹੜੇ ਬਾਹਰੋਂ ਆਏ ਉਹ ਤੇ ਜੋ ਮਰਜ਼ੀ ਕਰ ਗਏ, ਜਿਹੜੇ ਸਾਡੇ ਉਹਨਾਂ ਸਾਡੇ ਨਾਲ ਕੀ ਕੀਤਾ।
ਹੂੰ ਬਿਲਕੁਲ।
ਹੁਣ ਮੰਨ ਲਓ ਜੇ ਅੱਜ ਵਿਚਾਰਿਆ ਜਾਵੇ ਤੇ ਅੱਜ ਵੀ ਜਿਹੜਾ ਵਾ, ਮੈਂ ਤੁਹਾਨੂੰ ਇਹ ਗੱਲ ਦੱਸਦਾ ਹੈ ਵਿਅੰਗ ਦੀ, ਵਿਅੰਗ 'ਚ ਗੱਲ ਆ, ਪਰ ਅਸਲੀਅਤ ਗੱਲ ਜਿਹੜੀ ਮੈਂ ਤੁਹਾਨੂੰ ਕਰ ਰਿਹਾ, ਚਲੋ ਮੈਂ ਨਾਂ ਲਊਂਗਾ ਤੇ ਹੋਰ ਪਵਾੜਾ ਪਊਗਾ।
ਹੂੰ
ਇੱਕ ਜਗ੍ਹਾ ਤੇ ਅਸੀਂ ਸਮਾਗਮ ਤੇ ਗਏ, ਉੱਥੇ ਉਹਨਾਂ ਬਾਬਾ ਸੱਦਿਆ, ਬਾਬਾ ਪਲੰਗੇ ਤੇ ਬੈਠਾ, ਲੋਕ ਸਾਰੇ ਭੁੰਜੇ ਬੈਠੇ, ਚੇਲੇ ਜਿਹੜੇ ਸੀ।
ਹੂੰ
ਉਹ ਬਾਬਾ ਬੈਠਾ ਬੈਠਾ ਕੰਬਣ ਲੱਗ ਪਿਆ। ਜਦੋਂ ਬਾਬਾ ਕੰਮਿਆ ਦੇ ਨਾਲ ਜਿਹੜਾ ਚੇਲਾ ਸੀ ਉਹਨੇ ਕਿਹਾ ਵੀ ਬਾਬੇ ਦੀ ਸ਼ੂਗਰ ਵੱਧ ਗਈ ਹੈ।
ਹੂੰ
ਉਹਨੇ ਦਬ ਦਾ ਟੀਕਾ ਕੱਢਿਆ, ਬਾਬੇ ਨੂੰ ਟੀਕਾ ਲਾਤਾ ਸ਼ੂਗਰ ਦਾ। ਬਾਬਾ ਚਲੋ ਵੀਹਾਂ ਕੁ ਮਿੰਟਾਂ ਬਾਅਦ ਸ਼ੂਗਰ ਦਾ ਜਦੋਂ ਟੀਕੇ ਦਾ ਅਸਰ ਹੋਇਆ ਤੇ ਬਾਬਾ ਚੌਂਕੜਾ ਮਾਰ ਕੇ ਫਿਰ ਬਹਿ ਗਿਆ। ਇੱਕ ਬੀਬੀ ਆਈ, ਉਹਨੇ ਆ ਕੇ ਕੀਤਾ ਵੀ ਬਾਬੇ ਨੂੰ ਚੋਖੀ ਮਾਇਆ ਪਤਾ ਨਹੀਂ ਕਦੋਂ ਦੀ ਇਕੱਠੀ ਕੀਤੀ ਹੋਊ, ਉਹਨੇ ਬੁੱਕ ਭਰਿਆ, ਉਹਨੇ ਲਿਆ ਕੇ ਬਾਬੇ ਗੜੀ ਰੱਖ ਕੇ ਤੇ ਹੱਥ ਜੋੜੀ ਜਾਵੇ। ਬਾਬੇ ਦੀ ਮਾਤਾ ਵੱਡੀ ਉਮਰ ਦੀ, ਬਾਬਾ ਛੋਟੀ ਉਮਰ ਦਾ।
ਹੂੰ
ਉਹ ਕਹੇ ਬਾਬਾ ਜੀ ਕਿਰਪਾ ਕਰੋ, ਬਾਬਾ ਜੀ ਰਹਿਮਤ ਕਰੋ। ਮੈਂ ਵੀ ਉੱਥੇ ਖਲੋ ਹੈਗਾ। ਜਦੋਂ ਉਹ ਮਾਤਾ ਮੈਂ ਸੁਣੀ, ਸਾਰੀ ਗੱਲ ਸੁਣੀ, ਉਹ ਕਹੇ ਵੀ ਬਾਬਾ ਬਾਬਾ ਕਹਿੰਦਾ ਬੀਬੀ ਸਮੱਸਿਆ ਕੀ ਹੈ ਤੇਰੀ? ਅਦੀ ਸਮੱਸਿਆ ਆ ਬਾਬਾ ਜੀ ਮੇਰੀ ਸ਼ੂਗਰ ਬੜੀ ਵੱਧ ਜਾਂਦੀ ਆ, ਮੈਂ ਬੜੀ ਦਵਾਈ ਖਾਧੀ ਆ, ਬੜੇ ਹਸਪਤਾਲਾਂ 'ਚ ਗਈ ਆ, ਤੇ ਤੁਸੀਂ ਕਿਰਪਾ ਕਰੋ।
ਹੂੰ
ਆਂਦਾ ਬੀਬੀ ਅਰਦਾਸਾਂ ਇੱਕੋ ਹੀ ਕਰਾਂਗੇ, ਤੇਰੀ ਸ਼ੂਗਰ ਦਾ ਮਲੀਆ ਮੇਟ ਹੋ ਜਾਊ। ਹੁਣ ਬੀਬੀ ਨੂੰ ਕੌਣ ਦੱਸੇ ਵੀ ਬਾਬੇ ਨੇ ਤੇ ਤਾਜ਼ਾ ਹੀ ਟੀਕਾ ਲਾਇਆ ਸ਼ੂਗਰ ਦਾ, ਇਹਨੇ ਤੇਰੀ ਸ਼ੂਗਰ ਖੇਟ ਹੋਣੀ। ਗੁਰਬਾਣੀ ਇਹ ਕਹਿ ਰਹੀ ਆ ਸੰਸਾਰ ਰੋਗੀ ਨਾਮ ਦਾਰੂ। ਇੱਕ ਵੀ ਬੰਦਾ ਨਹੀਂ ਜਿਹੜਾ ਰੋਗੀ ਨਹੀਂ ਹੈਗਾ, ਭਾਵੇਂ ਉਹ ਧਾਰਮਿਕ ਹੈ ਭਾਵੇਂ ਉਹ ਰਾਜਨੀਤਿਕ ਹੈ, ਰੋਗੀ ਹੈ। ਰੋਗੇ ਜਨਮ ਹੈ, ਰੋਗੇ ਮਰਨਾ। ਕਿਉਂਕਿ ਜੇ ਜਨਮ ਤੋਂ ਬਚਪਨ ਦਾ ਰੋਗ ਲੱਗਿਆ ਤੇ ਜਵਾਨੀ ਆਈ ਆ, ਤੇ ਜਵਾਨੀ ਦਾ ਰੋਗ ਲੱਗਿਆ ਤੇ ਬੁਢੇਪਾ ਆਇਆ, ਬੁਢੇਪੇ ਦਾ ਰੋਗ ਲੱਗਿਆ ਤੇ ਮੌਤ ਆਉਣੀ।
ਹੂੰ ਬਿਲਕੁਲ ਬਿਲਕੁਲ।
ਕੋਈ ਬੰਦਾ ਜਿਹੜਾ ਵੀ ਕੋਈ ਦੱਸੋ ਕੋਈ ਬੰਦਾ ਰਹੂਗਾ ਜਿਹੜਾ ਬਚਪਨ ਦੇ ਵਿੱਚ ਰਹੂਗਾ, ਭਾਵੇਂ ਕੋਈ ਕਿੱਡਾ ਵੀ ਤਕੜਾ ਬੰਦਾ ਮਹਾਨ ਹੋਵੇ, ਜਵਾਨੀ ਆਉਣੀ ਹੈ, ਜਵਾਨੀ ਤੋਂ ਬਾਅਦ ਬੁਢੇਪਾ ਆਉਣਾ, ਬੁਢੇਪੇ ਤੋਂ ਬਾਅਦ ਮੌਤ ਆਉਣੀ।
ਹੂੰ
ਹੁਣ ਚੱਕਰ ਇਹ ਆ, ਜਿਹੜਾ ਸਾਨੂੰ ਜਿਹੜੇ ਦਲਦਲ 'ਚ ਅਸੀਂ ਫਸ ਗਏ ਆ ਨਾ, ਅਸੀਂ ਗੁਰਬਾਣੀ ਦੀਆਂ ਉਦਾਹਰਨਾਂ ਦੇ ਕੇ ਲੋਕਾਂ ਨੂੰ ਸਮਝਾ ਕੇ ਵਹਿਮਾਂ ਭਰਮਾਂ 'ਚੋਂ ਕੱਢਣਾ ਸੀ। ਹੁਣ ਗੁਰਬਾਣੀ ਨੂੰ ਵਹਿਮਾਂ ਭਰਮਾਂ ਦੇ ਤੌਰ ਤੇ ਵਰਤਿਆ ਜਾ ਰਿਹਾ
ਵਰਤੇ
ਵੀ ਜਿੱਥੇ ਕਿ ਬਾਬੇ ਦੀ ਗੱਲ ਫਿੱਟ ਆਉਂਦੀ ਆ ਉਹ ਪੰਕਤੀ ਬੋਲੋ, ਉੱਥੇ ਗੱਲਬਾਤ ਕਰੋ। ਅਸੀਂ ਤੇ ਕਈ ਵਾਰ ਵੇਖਿਆ ਸਾਡੇ ਤੇ ਬਾਬਾ ਬਹੁਤ ਮੁਖਾਲਫਤ ਕਰਦੇ, ਬਾਬੇ ਕਹਿਣਗੇ ਵੀ ਇਹ ਵੀ ਛੱਡੋ ਜੀ, ਇਹਦੇ ਬਾਬਿਆਂ ਦੇ ਖਿਲਾਫ ਕਰਦਾ ਗੱਲਬਾਤ ਕਰਦਾ। ਮੈਂ ਕਿਹਾ ਬਹਿ ਕੇ ਗੱਲ ਕਰੋ ਕੋਈ, ਗੁਰਬਾਣੀ ਦੇ ਮੁਤਾਬਕ ਗੱਲ ਕਰੋ ਕੋਈ।
ਹੂੰ ਬਿਲਕੁਲ।
ਹਾਂਜੀ, ਗੁਰਬਾਣੀ ਦੇ ਮੁਤਾਬਕ ਅਸੀਂ ਮੰਨਾਂਗੇ ਵੀ ਵਾਕਈ ਗੱਲਬਾਤ ਹੈ। ਅਸੀਂ ਇਹ ਆਪ ਹੁਣ ਜੇ ਲੈ ਜੇ ਵੇਖੀਏ ਸੰਪਰਦਾਈ ਬੰਦੇ ਅਸੀਂ ਆਪ,
ਹੂੰ
ਕਿ ਸੰਪਰਦਾਈ ਬੰਦੇ ਆ ਵੀ ਪੜ੍ਹੇ ਵੀ ਮੈਂ ਬਾਬਿਆਂ ਕੋਲ।
ਬਿਲਕੁਲ। ਮੈਸੇਜ ਕੀ ਹੈ ਤੁਹਾਡੇ ਵੱਲੋਂ?
ਹਾਂਜੀ, ਮੈਸੇਜ ਇਹ ਆ ਵੀ ਭਾਈ ਜਿੰਨਾ ਚਿਰ ਗੁਰਬਾਣੀ ਦੀ ਖੋਜ ਖੁਦ ਨਾ ਨਾ ਕਰੋਗੇ ਤੇ ਲੁੱਟਣ ਵਾਲਿਆਂ ਤੁਹਾਨੂੰ ਲੁੱਟ ਲੈਣਾ ਵਾ, ਛੱਡਣਾ ਤੁਹਾਨੂੰ ਕਿਸੇ ਨੇ ਨਹੀਂ ਹੈਗਾ, ਭਾਵੇਂ ਉਹ ਧਾਰਮਿਕ ਆ ਤੇ ਭਾਵੇਂ ਉਹ ਰਾਜਨੀਤਿਕ ਹੈ ਤੇ ਭਾਵੇਂ ਕੋਈ ਵਹਿਮਾਂ ਭਰਮਾਂ ਵਾਲਾ ਤੇ ਭਾਵੇਂ ਕੋਈ ਵੀ ਆ, ਸਾਰੇ ਲੁਟੇਰੇ ਲੁੱਟਣ ਦੇ ਹੋਏ ਜੇ, ਗਿਆਨ ਦੇਣ ਵਾਲੇ ਪਾਸੇ ਬਹੁਤ ਘੱਟ ਬੰਦੇ।
ਹੂੰ ਬਿਲਕੁਲ।
ਹਾਂਜੀ, ਤੇ ਜਿੰਨਾ ਚਿਰ ਤੁਹਾਡੀ ਜ਼ਿੰਦਗੀ 'ਚ ਗਿਆਨ ਨਾ ਆਇਆ, ਤੁਹਾਨੂੰ ਲੁੱਟਣ ਵਾਲਿਆਂ ਨੇ ਲੁੱਟਣਾ ਹੀ ਲੁੱਟਣਾ ਜੇ। ਮੈਂ ਅਖੀਰ 'ਚ ਸਿੱਧੀ ਗੱਲ ਕਹੂੰਗਾ ਵੀ ਅਜੇ ਲੁਟੇਰੇ ਥੋੜ੍ਹੇ ਜੇ ਤੇ ਲੁੱਟ ਖਾਣ ਵਾਲੇ ਜ਼ਿਆਦਾ ਜੇ।
ਹੂੰ
ਅਜੇ ਲੁੱਟਣ ਵਾਲੇ ਥੋੜ੍ਹੇ ਆ ਤੇ ਲੁੱਟ ਖਾਣ ਵਾਲੇ ਜ਼ਿਆਦਾ ਵਾ। ਹੋਰ ਵੀ ਜੇ ਸੌ ਦੋ ਸੌ ਬਾਬਾ ਪੈਦਾ ਹੋ ਜਾਊਗਾ ਤੇ ਲੋਕਾਂ ਤਾਂ ਵੀ ਲੁੱਟ ਖਾਈ ਜਾਣੀ।
ਬਿਲਕੁਲ ਬਿਲਕੁਲ।
ਹਾਂਜੀ, ਜੇ ਗੁਰੂ ਸਾਹਿਬਾਨ ਨੇ ਸਾਨੂੰ ਕਿਤੇ ਵੀ ਆਪਣੇ ਪਰਿਵਾਰਾਂ ਨਾਲ ਆਪਣੇ ਨਾਲ ਜੋੜਿਆ, ਗੁਰਬਾਣੀ 'ਚ ਕਿਤੇ ਗੁਰੂ ਨਾਨਕ ਦੇਵ ਨੇ ਕਿਹਾ ਹੋਵੇ ਵੀ ਮੇਰੇ ਪਰਿਵਾਰ ਦਾ ਜ਼ਿਕਰ ਕੀਤਾ ਹੋਵੇ, ਉਹਨਾਂ ਰੱਬ ਦਾ ਗੱਲ ਕਿਉਂ ਕੀਤੀ ਹੈ? ਕਿ ਜੇ ਕੱਲ੍ਹ ਨੂੰ ਸਾਡੇ ਜੇ ਜੇ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਤੋੜ ਕੇ ਇੱਧਰ ਜੋੜਤਾ, ਗੱਲ ਉਹੀ ਹੋ ਜਾਣੀ ਹੈ ਜਿਹੜੀ ਪਹਿਲੀ ਗੱਲ ਤੋਂ ਹੀ ਤੋੜਨਾ।
ਬਿਲਕੁਲ।
ਇਹਨਾਂ ਨੂੰ ਰੱਬ ਨਾਲ ਜੋੜੋ ਵੀ ਨਾ ਰੱਬ ਵੱਢੀ ਲਵੇ, ਨਾ ਰੱਬ ਭੇ ਭੇਟਾ ਮੰਗੇ, ਨਾ ਰੱਬ ਨੂੰ ਪੂਜਾ ਦੇਣੀ ਪਵੇ, ਤੇ ਤੁਸੀਂ ਆਪਣੇ ਕੰਮ ਦੇ ਉੱਤੇ ਨਿਰਭਰ ਕਰੋ ਵੀ ਆਪਣੀ ਜਿਹੜੀ ਕਿਰਤ ਕਰੋਗੇ ਉਹੀ ਤੁਸੀਂ ਜੋ ਬੀਜੋਗੇ ਵੱਢੋਗੇ।
ਹੂੰ
ਹੁਣ ਮੰਨ ਲਓ ਜੇ ਕਵੇਂ ਮਨਾਉ ਦੇ ਨਾਲ, ਮਨਾਉ ਦੇ ਨਾਲ ਸਾਰੀਆਂ ਗੱਲਾਂ ਨਹੀਂ। ਹੁਣ ਧਰਤੀ ਆ, ਧਰਤੀ ਪੂਜਾ ਥੋੜ੍ਹਾ ਕੋਈ ਦਿੰਦੀ ਹੈ, ਧਰਤੀ ਬੀਜਿਆਂ ਦਿੰਦੀ ਹੈ।
ਜੀ।
ਜੈਸੇ ਗੁਰਬਾਣੀ ਚ ਆਉਂਦਾ ਨਾ, ਜੈਸੇ ਧਰਤੀ ਸਾਧੋ ਬਹੁ ਬਿਧ ਬਿਨ ਬੀਜੇ ਨਹੀਂ ਜਾਮੇ। ਧਰਤੀ ਨੂੰ ਵਾਹੀ ਜਾਓ, ਪਾਣੀ ਲਾਈ ਜਾਓ, ਕਹਿ ਧਰਤੀ ਮਾਤਾ ਮੇਰੇ ਭੜੋਲੇ ਭਰ ਦੇ, ਧਰਤੀ 'ਚ ਬੀਜ ਪਾਓਗੇ ਤੇ ਕਈ ਗੁਣਾ ਵੱਧ ਬੀਜ ਤੁਹਾਨੂੰ ਉਹ ਵਾਪਸ ਦਊਗੀ।
ਬਿਲਕੁਲ।
ਹਾਂਜੀ, ਜੇ ਪੂਜਣ ਦੇ ਨਾਲ ਕਹੋ ਕੁਝ ਨਹੀਂ, ਪੂਜਣ ਦੇ ਨਾਲ ਹੀ ਪੀਰਾਂ ਦੇ ਚਲੇ ਜਾਓ, ਕਿਤੇ ਵੀ ਚੱਲ ਜਾਓ, ਪੂਜਣ ਦੇ ਨਾਲ ਕੱਖ ਨਹੀਂ ਬਣਦਾ।
ਜੀ ਜੀ।
ਜਿੰਨਾ ਚਿਰ ਤੁਸੀਂ ਜੀਵਨ ਦੇ ਵਿੱਚ ਅਮਲ ਵਿੱਚ ਲਿਆ ਕੇ ਗੁਰਬਾਣੀ ਦੇ ਮੁਤਾਬਕ ਨਹੀਂ ਤੁਸੀਂ ਚੱਲੋਗੇ, ਉਹਨਾਂ ਚਿਰ ਤੱਕ ਇਹ ਵਹਿਮ ਭਰਮ ਆਉਂਦੇ ਰਹਿਣੇ ਆ। ਇੱਕ ਬਾਬਾ ਹਟੂਗਾ, ਦੂਜਾ ਪੈਦਾ ਹੋ ਜੂ, ਦੂਜਾ ਹਟੂ, ਤੀਜਾ ਪੈਦਾ ਹੋ ਜੂ।
ਜੀ ਬਿਲਕੁਲ ਬਿਲਕੁਲ।
ਹਾਂਜੀ।
ਆ ਬਿਲਕੁਲ। ਮੌਜੂਦਾ ਸਮੇਂ ਦੇ ਵਿੱਚ ਗੱਲਬਾਤ ਕੀਤੀ ਹੈ ਸਿੱਖ ਪ੍ਰਚਾਰਕ ਭਾਈ ਪ੍ਰਗਟ ਸਿੰਘ ਤਿੰਮੋਵਾਲ ਦੇ ਨਾਲ, ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਭੇਖਧਾਰੀ ਲੋਕਾਂ ਨੇ ਆਪਣੇ ਧੰਦੇ ਖੋਲ੍ਹੇ ਹੋਏ ਨੇ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਵਾਸਤੇ। ਪਰ ਸਭ ਤੋਂ ਵੱਡਾ ਸਾਡਾ ਇਸ ਵਕਤ ਫਰਜ਼ ਬਣਦਾ ਕਿ ਅਸੀਂ ਆਪਣੇ ਮੂਲ ਨੂੰ ਪਹਿਚਾਣ ਕੇ, ਆਪਣੇ ਸਿਧਾਂਤ ਦੀ ਪਹਿਚਾਣ ਕਰਕੇ ਅਸੀਂ ਕਿਹੜੀ ਚੀਜ਼ ਦੀ ਕਿਸ ਤਰੀਕੇ ਦੇ ਨਾਲ ਵਰਤੋਂ ਕਰਨੀ ਹੈ ਅਤੇ ਜਿਹੜੀਆਂ ਤਮਾਮ ਸਾਰੀਆਂ ਕਿਤੇ ਨਾ ਕਿਤੇ ਸਿੱਖ ਕੌਮ ਦੇ ਸਾਹਮਣੇ ਜਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਨੇ, ਉਹਨਾਂ ਚੁਣੌਤੀਆਂ ਨੂੰ ਉਲਾਂਭੇ ਕਿਸ ਤਰੀਕੇ ਦੇ ਨਾਲ ਕਰਨਾ ਹੈ। ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਤਮਾਮ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।